ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ, ਤਾਜ਼ੀਆਂ ਸੂਈਆਂ ਨੇ, ਬਹੁਤ ਖੂਬਸੂਰਤ ਝੋਟੀਆਂ ਹੋਣਗੀਆਂ ਦੋਸਤੋ। ਬਿਲਕੁਲ ਚੰਗੇ ਮਿਲਕ ਦੀ ਆਸ ਕਰਦੇ ਹਾਂ ਇਹਨਾਂ ਝੋਟੀਆਂ ਤੋਂ। ਏਰੀਆ ਜਿਹੜਾ ਹੈਗਾ ਦੋਸਤੋ, ਪਿੰਡ सलेमपुर, ਤਹਿਸੀਲ रायसिंह नगर, ਜ਼ਿਲ੍ਹਾ श्री गंगानगर ਹੈਗਾ ਜੀ। ਸਟੇਟ ਜਿਹੜੀ ਆ ਦੋਸਤੋ rajasthan ਆ। ਓਨਰ ਬਾਈ ਲਵਪ੍ਰੀਤ ਸਿੰਘ ਆ। ਲਵਪ੍ਰੀਤ ਬਾਈ ਦੇ ਨੰਬਰ ਜਿਹੜੇ ਆ ਦੋਸਤੋ, ਮੋਬਾਈਲ ਨੰਬਰ ਨੇ, ਬਿਲਕੁਲ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਤੁਸੀਂ ਨੰਬਰਾਂ 'ਤੇ ਸੰਪਰਕ ਕਰਕੇ ਬਾਈ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਇਹ ਝੋਟੀਆਂ ਖਰੀਦ ਸਕਦੇ ਹੋ। ਸੋ ਦੋਸਤੋ, ਕਿਸੇ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਐਡ ਕਰਾਉਣੀ ਹੋਵੇ, ਚਾਹੇ ਵੀਡੀਓ ਬਣਾਉਣੀ ਹੋਵੇ, ਤਾਂ ਤੁਸੀਂ ਮੇਰੇ ਨਾਲ ਸੰਪਰਕ ਵੀ ਕਰ ਸਕਦੇ ਹੋ। ਅਠਾਨਵੇਂ ਇੱਕ ਸੌ ਇਕਵੰਜਾ ਬਿਆਲੀ ਇੱਕ ਸੌ ਪੰਜਾਹ ਮੇਰੇ ਸੰਪਰਕ ਨੰਬਰ ਨੇ। ਸੋ ਦੋਸਤੋ, ਜੇਕਰ ਆਪਾਂ ਇਸ ਪਹਿਲੇ ਨੰਬਰ ਵਾਲੀ ਝੋਟੀ ਦੀ ਗੱਲ ਕਰੀਏ ਤਾਂ ਇਹ ਦੋਸਤੋ ਦੂਜਾ ਸੂਆ ਸੂਈ ਆ। ਤਕਰੀਬਨ ਅੱਜ ਪੰਦਰਾਂ ਜੁਲਾਈ ਦੀ ਜਿਹੜੀ ਦੋਸਤੋ ਇਹ ਝੋਟੀ ਸੂਈ ਆ, ਮਾਰਨਿੰਗ ਟਾਈਮ ਦੀ ਸੂਈ ਆ। ਮਗਰ ਕੱਟਾ ਹੈਗਾ ਦੋਸਤੋ, ਮਗਰ ਮੇਲ ਕਾਫ ਆ। ਚੰਗੀ ਝੋਟੀ ਆ ਦੋਸਤੋ, ਮੂੰਹੋਂ ਛਿੱਗੀ ਆ, ਛੇ ਦੰਦ ਦਾ ਮੂੰਹੋਂ ਹਜੇ, ਅਤੇ ਚਾਰ ਸਾਢੇ ਤਿੰਨ ਤੋਂ ਚਾਰ ਕਿੱਲੋ ਜਿਹੜਾ ਬੌਲੇ ਦੇ ਵਿੱਚ ਮਿਲਕ ਆ ਬਾਈ ਹੋਰਾਂ ਨੇ ਅੱਜ ਮਾਰਨਿੰਗ ਟਾਈਮ ਦਾ ਕੱਢਿਆ ਹੈਗਾ। ਬਾਈ ਲਵਪ੍ਰੀਤ ਸਿੰਘ ਹੋਣਾ ਦੀ ਜਿਹੜੇ ਦੋਸਤੋ ਘਰ ਦੇ ਪਸ਼ੂ ਆ, ਬਿਲਕੁਲ ਘਰੇ ਰੱਖੇ ਪਸ਼ੂ ਆ। ਸਾਂਭ ਸੰਭਾਲ ਵੀ ਬਾਈ ਹੋਣਾ ਨੇ ਆਪਣੇ ਹੱਥੀਂ ਕੀਤੀ ਇਹਨਾਂ ਪਸ਼ੂਆਂ ਦੀ। ਪਹਿਲੇ ਸੂਏ ਇਸ ਝੋਟੀ ਦਾ ਦੁੱਧ ਦੋਸਤੋ ਬਾਰਾਂ ਪਲੱਸ ਹੀ ਚੱਲੀ ਆ। ਇਸ ਵਾਰ ਵੀ ਬਾਰਾਂ ਪਲੱਸ ਦੀ ਉਮੀਦ ਕੀਤੀ ਜਾਂਦੀ ਹੈ ਇਸ ਝੋਟੀ ਤੋਂ। ਬਾਕੀ ਪਿੱਠ ਪੁੜਾ ਵੇਖੋਗੇ, ਬਹੁਤ ਚੌੜਾ ਪਿੱਠ ਪੁੜਾ ਹੈਗਾ ਦੋਸਤੋ। ਉਚਾਈ ਲੰਬਾਈ ਵੇਖੋਗੇ, ਬਹੁਤ ਵਧੀਆ ਚੰਗੀ ਵਜਨ ਦੇ ਵਿੱਚ ਇਹ ਝੋਟੀ ਆ। ਬਿਲਕੁਲ ਛੋਟਾ ਜਿਹਾ ਸਿੰਗ ਹੈਗਾ ਅਤੇ ਬਿਲਕੁਲ ਜਿਹੜੀ ਸ਼ੌਕੀਨ ਝੋਟੀ ਆ ਦੋਸਤੋ, ਅਤੇ ਕਾਫੀ ਵਧੀਆ ਆਸ ਕਰਦੇ ਆ ਦੋਸਤੋ ਚੰਗੇ ਮਿਲਕ ਦੀ। ਹਜੇ ਤਾਂ ਬਿਲਕੁਲ ਬੌਲੇ ਦੇ ਵਿੱਚ ਹੈਗੀ, ਕਿਉਂਕਿ ਅੱਜ ਸੁਬਾਹ ਦੀ ਸੂਈ ਹੈਗੀ ਆ। ਅਤੇ ਜਿਹੜਾ ਰੇਟ ਹੈਗਾ ਦੋਸਤੋ ਬਿਆਸੀ ਹਜ਼ਾਰ ਰੁਪਈਆ ਜਿਹੜੀ ਇਸ ਦੀ ਜੈਸ ਨੋ ਹੈਗੀ ਆ। ਮੁੱਲ ਜਿਹੜਾ ਬਾਈ ਹੁਣੀ ਡਿਮਾਂਡ ਆ ਉਹ ਪਚਾਸੀ ਹਜ਼ਾਰ ਕਰਦੇ ਆ, ਅਤੇ ਜਿਹੜਾ ਦੇ ਲੈ ਹੈਗਾ ਜੈਸ ਨੋ ਆ ਉਹ ਬਿਆਸੀ ਹਜ਼ਾਰ ਦੀ ਜਿਹੜੀ ਦਿੱਤੀ ਜਾਵੇਗੀ ਇਹ ਝੋਟੀ। ਅਤੇ ਝੋਟੀ ਬਹੁਤ ਖੂਬਸੂਰਤ ਆ ਦੋਸਤੋ। ਵੇਖੋ ਥਣਾਂ ਦੀ ਕੁਆਲਿਟੀ ਵੇਖੋਗੇ, ਅਡਰ ਦੀ ਕੁਆਲਿਟੀ ਵੇਖੋਗੇ ਤਾਂ ਬਹੁਤ ਖੂਬਸੂਰਤ ਹੈਗਾ। ਵਿੱਥਾਂ ਵਿਰਲਾਂ ਤੁਸੀਂ ਵੇਖੋਗੇ ਦੋਸਤੋ ਤਾਂ ਬਹੁਤ ਮਨ ਖੁਸ਼ ਕਰਦੀਆਂ ਜਿਹੜੀਆਂ ਵਿੱਥਾਂ ਵਿਰਲਾਂ ਹੈਗੀਆਂ ਨੇ ਝੋਟੀ ਦੀ। ਬਾਕੀ ਤਸੱਲੀ ਹੈ ਜਿਹੜੀ ਦੋਸਤੋ ਦੋ ਡੰਗ ਦੀ, ਤਿੰਨ ਡੰਗ ਦੀ ਆ, ਚੁਆਈ ਦੀ ਤਸੱਲੀ ਆ, ਉਹ ਤੁਸੀਂ ਪਿੰਡ सलेमपुर ਪਹੁੰਚ ਕੇ ਕਰ ਸਕਦੇ ਹੋ। ਰਹਿਣ ਦਾ ਪ੍ਰਬੰਧ ਹੈਗਾ। ਜੇਕਰ ਤੁਸੀਂ ਪੰਜਾਬ ਤੋਂ ਜਾਂਦੇ ਹੋ ਦੋਸਤੋ, ਚਾਹੇ ਹਰਿਆਣੇ ਤੋਂ ਜਾਂਦੇ ਹੋ, ਚਾਹੇ ਹੋਰ ਕਿਸੇ ਕ ਸਟੇਟ ਤੋਂ ਵੀ ਜਾਂਦੇ ਹੋ, ਤਾਂ ਤੁਸੀਂ ਬਾਈ ਦੇ ਕੋਲ ਇੱਕ ਟਾਈਮ ਦੋ ਟਾਈਮ ਦੀ ਤਸੱਲੀ ਕਰ ਸਕਦੇ ਹੋ, ਰਹਿ ਵੀ ਸਕਦੇ ਹੋ। ਸੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਤਸੱਲੀ ਕਰ ਜ਼ਰੂਰ ਕਰ ਲਿਓ। ਦੂਜੇ ਨੰਬਰ 'ਤੇ ਦੋਸਤੋ ਜਿਹੜੀ ਇਹ ਝੋਟੀ ਹੈਗੀ ਆ, ਇਹ ਵੀ ਬਾਈ ਹੋਰਾਂ ਦੇ ਕੋਲ ਆ। ਇਹ ਵੀ ਝੋਟੀ ਬਹੁਤ ਖੂਬਸੂਰਤ ਹੈਗੀ ਆ ਦੋਸਤੋ। ਇਹ ਵੀ ਤਕਰੀਬਨ ਦੂਜਾ ਸੂਆ ਹੀ ਸੂਈ ਹੈਗੀ ਆ। ਦੂਜੇ ਸੂਏ ਦੇ ਵਿੱਚ ਦੋਸਤੋ ਜੇਕਰ ਆਪਾਂ ਗੱਲ ਕਰੀਏ ਦਿਨਾਂ ਦੀ, ਤੇ ਅੱਜ ਦਸ ਬਾਰਾਂ ਦਿਨਾਂ ਦੀ ਜਿਹੜੀ ਇਹ ਸੂਈ ਆ।
ਦਸ ਬਾਰਾਂ ਦਿਨ ਹੋ ਗਏ ਇਹਨੂੰ ਵਿਆਈ ਨੂੰ। ਅਤੇ ਮਗਰ ਜਿਹੜੀ ਫੀਮੇਲ ਇਸ ਦੇ ਕਾਫ ਹੈਗਾ ਦੋਸਤੋ, ਫੀਮੇਲ ਆ, ਮਗਰ ਕੱਟੀ ਹੈਗੀ ਆ ਅਤੇ ਬਿਲਕੁਲ ਦੂਜਾ ਸੂਆ ਸੂਈ ਆ ਦੋਸਤੋ। ਅਤੇ ਜਿਹੜਾ ਹੁਣ ਮੌਕੇ ਦਾ ਬਿਲਕੁਲ ਦੁੱਧ ਰੈਡੀ ਹੈਗਾ ਚੌਦਾਂ ਕਿੱਲੋ, ਜਿਹੜਾ ਬਿਲਕੁਲ ਕੰਡੇ ਵਾਲਾ ਦੁੱਧ ਕਹਿ ਲਓ, ਲੀਟਰ ਮਾਰ ਕੇ ਦੁੱਧ ਕਹਿ ਲਓ, ਬਿਲਕੁਲ ਚੌਦਾਂ ਲੀਟਰ ਬਿਲਕੁਲ ਰੈਡੀ ਹੈਗਾ। ਛੋਟਾ ਜਿਹਾ ਸਿੰਗ ਆ ਝੋਟੀ ਦਾ, ਕੱਦ ਕਾਠੀ ਇਹਦਾ ਵੀ ਬਹੁਤ ਪਿਆਰਾ ਹੈਗਾ, ਸੋਹਣਾ ਕੱਦ ਕਾਠੀ ਆ, ਉੱਚੀ ਜਿਹੜੀ ਝੋਟੀ ਹੈਗੀ ਆ। ਬਾਕੀ ਥਣਾਂ ਦੀ ਕੁਆਲਿਟੀ ਵੇਖੋ ਦੋਸਤੋ, ਚੰਗਾ ਥਣ ਹੈਗਾ, ਮੁੱਠੀ ਵਾਲਾ ਬਿਲਕੁਲ ਥਣ ਆ ਅਤੇ ਵਿੱਥਾਂ ਵਿਰਲਾ ਜਿਹੜੀਆਂ ਥਣਾਂ ਦੀਆਂ ਨੇ ਉਹ ਬਹੁਤ ਜ਼ਿਆਦਾ ਖੂਬਸੂਰਤ ਹੈਗੀਆਂ ਨੇ ਅਤੇ ਬਹੁਤ ਵਧੀਆ ਚੰਗਾ ਲੇਵਾ ਹੈਗਾ। ਅਤੇ ਜਿਹੜੀ ਚੁਆਈ ਆ ਬਿਲਕੁਲ ਬਾਈ ਹੋਰੀ ਕਹਿੰਦੇ ਸੀ ਬਿਲਕੁਲ ਚੰਗੀ ਸਾਫ਼ ਸ਼ੁੱਧ ਜਿਹੜੀ ਚੁਆਈ ਹੈਗੀ ਆ। ਜੇਕਰ ਤੁਸੀਂ ਔਨਲਾਈਨ ਵੀ ਮੰਗਾਉਣਾ ਚਾਹੁੰਦੇ ਹੋ ਦੋਸਤੋ, ਤਾਂ ਪਰ ਉਹਦੇ ਵਿੱਚ ਵੀ ਜਿਹੜੀ ਤਸੱਲੀ ਆ ਉਹ ਤੁਹਾਡੀ ਆਪਣੀ ਆ, ਤੁਸੀਂ ਬਾਈ ਹੋਰਾਂ ਦੇ ਘਰ ਪਹੁੰਚ ਕੇ ਤਸੱਲੀ ਜ਼ਰੂਰ ਕਰ ਲਿਓ, ਪਹਿਲਾਂ ਦੋ ਟਾਈਮ ਦੀ ਚੁਆਈ ਕਰ ਲਿਓ, ਤਿੰਨ ਟਾਈਮ ਦੀ ਚੁਆਈ ਕਰ ਲਿਓ। ਇਹਦਾ ਜਿਹੜਾ ਮੁੱਲ ਆ ਦੋਸਤੋ ਬਹੱਤਰ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ ਅਤੇ ਅਠਾਹਠ ਹਜ਼ਾਰ ਦੀ ਜਿਹੜੀ ਲਾਸਟ ਦੇ ਲੈ ਹੈਗੀ ਆ। ਸੋ ਵੀਡੀਓ ਵੇਖਣ ਲਈ ਧੰਨਵਾਦ ਜੀ।